ਸਾਹਿਬ ਦੀਪੀ ਨੂੰ ਆਵਾਜ਼ ਮਾਰਦਾ ਏ ਤਾਂ ਦੀਪੀ ਦੀ ਅੰਦਰ ਆਉਣ ਦੀ ਹਿੰਮਤ ਨਹੀਂ ਪੈਂਦੀ। ਸਾਹਿਬ ਦੇ ਦੁਬਾਰਾ ਦੁਬਾਰਾ ਆਵਾਜ਼ ਮਾਰਨ 'ਤੇ ਦੀਪੀ ਡਰਦੀ ਹੋਈ ਰਸੋਈ ਵਿੱਚੋਂ ਬਾਹਰ ਆਉਂਦੀ ਹੈ। ਦੀਪੀ ਅੰਦਰ ਆਈ ਤਾਂ ਸਾਹਿਬ ਕਹਿੰਦਾ ਕਿ ਦੀਪ, ਆਹ ਤੇਰੇ ਘਰੋਂ ਚਿੱਠੀ ਆਈ ਹੈ। ਜਦੋਂ ਮੈਂ ਦੁਪਹਿਰੇ ਰੋਟੀ ਖਾ ਕੇ ਗਿਆ ਸੀ ਤਾਂ ਡਾਕੀਆ ਫੜਾ ਕੇ ਗਿਆ ਸੀ। ਮੈਂ ਕਾਹਲੀ ਵਿੱਚ ਸੀ, ਇਸ ਕਰਕੇ ਨਾਲ ਹੀ ਲੈ ਕੇ ਗਿਆ। ਉਹ ਦੀਪੀ ਨੂੰ ਚਿੱਠੀ ਫੜਾ ਦਿੰਦਾ ਹੈ। ਦੀਪੀ ਨੇ ਚਿੱਠੀ ਖੋਲ੍ਹੀ ਤਾਂ ਪ੍ਰੀਤ ਦੀ ਚਿੱਠੀ ਸੀ ਤੇ ਉਸਨੇ ਲਿਖਿਆ ਸੀ, ਸਾਡੇ ਵੀ ਟੈਲੀਫੋਨ ਲੱਗ ਗਿਆ, ਤੁਹਾਡੇ ਤਾਂ ਟੈਲੀਫੋਨ ਲੱਗਾ ਹੋਣਾ, ਇਸ ਕਰਕੇ ਮੈਂ ਨੰਬਰ ਲਿਖ ਕੇ ਭੇਜਿਆ ਏ, ਫੋਨ ਕਰ ਲਵੀਂ। ਮੰਮੀ ਨੇ ਪੁੱਛਣਾ ਸੀ ਕਿ ਤੇਰੇ ਸੂਟ ਸਿਲਾਈ ਕਰਾ ਦਈਏ ਕਿ ਆਪ ਹੀ ਕਰਾ ਲਵੇਂਗੀ, ਨਾਲੇ ਮਨਪ੍ਰੀਤ ਨੇ ਵੀ ਤੇਰੇ ਨਾਲ ਗੱਲ ਕਰਨੀ ਸੀ। ਪੇਕਿਆਂ ਤੋਂ ਚਿੱਠੀ ਵੇਖ ਕੇ ਦੀਪੀ ਨੂੰ ਚਾਅ ਚੜ੍ਹ ਜਾਂਦਾ ਹੁੰਦਾ ਸੀ, ਪਰ ਅੱਜ ਉਹਨਾਂ ਦੇ ਫੋਨ ਲੱਗੇ ਦੀ ਵੀ ਉਸਨੂੰ ਖੁਸ਼ੀ ਨਹੀਂ ਸੀ। ਉਹ ਸਾਰਿਆਂ ਨਾਲ ਫੋਨ 'ਤੇ ਗੱਲ ਕਰੇਗੀ, ਉਸਦਾ ਕਿਸੇ ਨਾਲ ਗੱਲ ਕਰਨ ਦਾ ਵੀ ਮਨ ਨਹੀਂ ਸੀ। ਸਾਹਿਬ ਕਹਿੰਦਾ, ਦੀਪ, ਚਿੱਠੀ ਵਿੱਚ ਕੀ ਲਿਖਿਆ ਹੈ? ਦੀਪ ਨੇ ਕਿਹਾ, ਕੁਛ ਨਹੀਂ, ਪ੍ਰੀਤ ਭੈਣ ਨੇ ਲਿਖਿਆ ਹੈ ਕਿ ਉਹਨਾਂ ਦੇ ਵੀ ਟੈਲੀਫੋਨ ਲੱਗ ਗਿਆ ਹੈ, ਇਸ ਕਰਕੇ ਫੋਨ 'ਤੇ ਗੱਲ ਕਰਨ ਨੂੰ ਕਿਹਾ ਹੈ। ਸਾਹਿਬ ਨੇ ਕਿਹਾ, ਫਿਰ ਕਰ ਲੈ ਗੱਲ, ਦੇਰ ਕਾਹਦੀ ਹੈ? ਦੀਪੀ ਨੇ ਕਿਹਾ, ਨਹੀਂ ਸਾਹਿਬ ਜੀ, ਹੁਣ ਰਸੋਈ ਦਾ ਕੰਮ ਪਿਆ ਏ, ਸਵੇਰੇ ਵਿਹਲੀ ਹੋ ਕੇ ਕਰ ਲਵਾਂਗੀ, ਫਿਰ ਸਾਰਿਆਂ ਨਾਲ ਗੱਲ ਹੋ ਜਾਵੇਗੀ। ਹੁਣ ਗੱਲ ਕਰਨ ਲੱਗ ਪਈ ਤਾਂ ਭਾਂਡੇ ਧੋਣ ਵਾਲੇ ਰਹਿ ਜਾਣਗੇ। ਸਾਹਿਬ ਕਹਿੰਦਾ ਕਿ ਤੇਰੀ ਮਰਜ਼ੀ ਹੈ, ਮੈਂ ਤਾਂ ਸੋਚਿਆ ਕਿ ਤੂੰ ਸਭ ਨਾਲ ਵਿਆਹ ਬਾਰੇ ਗੱਲਾਂ ਕਰਨ ਲਈ ਬੇਤਾਬ ਹੋਵੇਂਗੀ। ਸਵੇਰੇ ਬੱਚਿਆਂ ਨੂੰ ਸਕੂਲ ਭੇਜ ਅਤੇ ਸਾਹਿਬ ਦੇ ਡਿਊਟੀ ਜਾਣ ਤੋਂ ਬਾਅਦ ਦੀਪੀ ਆਪਣੇ ਘਰ ਫੋਨ ਕਰਦੀ ਹੈ ਤਾਂ ਪ੍ਰੀਤ ਹੀ ਫੋਨ ਚੁੱਕ ਲੈਂਦੀ ਹੈ। ਦੀਪੀ ਕਹਿੰਦੀ, ਪ੍ਰੀਤ ਭੈਣੇ ਸਤਿ ਸ਼੍ਰੀ ਅਕਾਲ, ਤੁਸੀਂ ਵੀ ਫੋਨ ਲਵਾ ਲਿਆ? ਪ੍ਰੀਤ ਨੇ ਕਿਹਾ, ਹੋਰ ਕੀ, ਤੇਰੇ ਛੋਟੇ ਭਰਾ ਨੇ ਲਵਾ ਲਿਆ ਆਪਣੀ ਵਹੁਟੀ ਨਾਲ ਗੱਲ ਕਰਨ ਦੇ ਚਾਅ ਵਿੱਚ, ਨਾਲ ਸਾਡਾ ਵੀ ਸੌਰ ਗਿਆ। ਪਰ ਦੀਪੀ, ਤੂੰ ਕਿਵੇਂ ਮਰੀ ਜਿਹੀ ਆਵਾਜ਼ ਵਿੱਚ ਸਤਿ ਸ਼੍ਰੀ ਅਕਾਲ ਬੋਲ ਰਹੀ ਹੈ? ਤੈਨੂੰ ਚਾਅ ਨਹੀਂ ਚੜ੍ਹਿਆ ਸਾਡੇ ਟੈਲੀਫੋਨ ਲੱਗੇ ਦਾ? ਨਾ ਹੀ ਤੂੰ ਵਿਆਹ ਦੀ ਵਧਾਈ ਦਿੱਤੀ ਹੈ, ਤੈਨੂੰ ਵਿਆਹ ਦਾ ਚਾਅ ਨਹੀਂ ਹੈ? ਦੀਪੀ ਨੇ ਕਿਹਾ, ਨਹੀਂ ਭੈਣੇ, ਵਿਆਹ ਦਾ ਤਾਂ ਬਥੇਰਾ ਚਾਅ ਹੈ, ਪਰ ਅੱਜ ਮੇਰਾ ਸਿਰ ਪੀੜ ਕਰ ਰਿਹਾ। ਰਾਤ ਪ੍ਰਾਹੁਣੇ ਆਏ ਸੀ ਤੇ ਕੰਮ ਕਰਦਿਆਂ ਲੇਟ ਸੁੱਤੀ ਸੀ, ਸਵੇਰੇ ਵੀ ਛੇਤੀ ਉੱਠ ਗਈ। ਸਾਹਿਬ ਜੀ ਤੇ ਜਵਾਕਾਂ ਵੀ ਜਾਣਾ ਹੁੰਦਾ, ਇਸ ਕਰਕੇ ਸਵੇਰੇ ਸਵੇਰੇ ਕੰਮ ਵਾਹਵਾ ਹੋ ਜਾਂਦਾ ਹੈ, ਜਿਸ ਕਰਕੇ ਥਕਾਵਟ ਨਾਲ ਸਿਰ ਪੀੜ ਹੋ ਰਿਹਾ ਹੈ। ਪ੍ਰੀਤ ਨੇ ਕਿਹਾ, ਲੈ ਤੈਨੂੰ ਜਵਾਨੀ ਵਿੱਚ ਹੀ ਥਕਾਵਟ ਹੋਣ ਲੱਗ ਪਈ, ਮੈਂ ਤਾਂ ਸਾਰੇ ਟੱਬਰ ਦਾ ਕੰਮ ਕਰਦੀ ਵੀ ਥੱਕਦੀ ਨਹੀਂ। ਹੁਣ ਤਾਂ ਸੁੱਖ ਨਾਲ ਮੇਰੀ ਦਰਾਣੀ ਵੀ ਆ ਜਾਣੀ ਹੈ ਮੇਰੇ ਨਾਲ ਕੰਮ ਕਰਾਉਣ ਲਈ। ਮੈਨੂੰ ਤਾਂ ਲੱਗਦਾ ਭਾਜੀ ਨੇ ਰਾਤ ਜ਼ਿਆਦਾ ਥਕਾ ਦਿੱਤੀ ਹੋਣੀ ਹੈ। ਦੀਪੀ ਨੇ ਕਿਹਾ, ਚੱਲ ਭੈਣੇ, ਤੂੰ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ, ਤੈਨੂੰ ਇਹੋ ਜਿਹੀਆਂ ਗੱਲਾਂ ਕਰਦੀ ਨੂੰ ਸ਼ਰਮ ਨਹੀਂ ਆਉਂਦੀ? ਮੈਂ ਨਾ ਬਾਅਦ ਵਿੱਚ ਫੋਨ ਕਰਾਂਗੀ, ਮੇਰਾ ਅਜੇ ਕੰਮ ਵੀ ਪਿਆ ਏ। ਤੇ ਉਹ ਫੋਨ ਕੱਟ ਦਿੰਦੀ ਹੈ। ਪ੍ਰੀਤ ਸੋਚਦੀ ਹੈ ਕਿ ਜ਼ਰੂਰ ਕੋਈ ਗੜਬੜ ਹੈ ਜੋ ਦੀਪੀ ਇਸ ਤਰ੍ਹਾਂ ਗੱਲ ਕਰ ਰਹੀ। ਆਪ ਹੀ ਫੋਨ ਕੀਤਾ ਸੀ ਤੇ ਹੁਣ ਇਸ ਨੂੰ ਕੰਮ ਯਾਦ ਆ ਗਿਆ। ਨਾ ਕੋਈ ਵਿਆਹ ਦੀ ਗੱਲ ਕੀਤੀ, ਨਾ ਸੂਟਾਂ ਬਾਰੇ ਪੁੱਛਿਆ, ਇਹਦੇ ਵਾਲੀ ਹੱਦ ਹੋ ਗਈ। ਤੇ ਉਹ ਦੁਬਾਰਾ ਉਹੀ ਨੰਬਰ ਡਾਇਲ ਕਰ ਦਿੰਦੀ ਹੈ। ਦੀਪੀ ਨੇ ਫੋਨ ਚੁੱਕਿਆ ਤਾਂ ਪ੍ਰੀਤ ਕਹਿੰਦੀ ਕਿ ਦੀਪੀ, ਤੂੰ ਬਹਾਨੇ ਨਾ ਬਣਾ ਤੇ ਸੱਚੋ ਸੱਚ ਦੱਸ ਕੀ ਗੱਲ ਹੈ? ਤੇਰੀ ਆਵਾਜ਼ ਦੱਸ ਰਹੀ ਹੈ ਕਿਤੇ ਨਾ ਕਿਤੇ ਕੁਝ ਗਲਤ ਜ਼ਰੂਰ ਹੈ। ਕਿਤੇ ਭਾਜੀ ਨਾਲ ਤੇਰੀ ਲੜਾਈ ਤਾਂ ਨਹੀਂ ਹੋਈ ਜਾਂ ਕੋਈ ਹੋਰ ਗੱਲ ਹੈ? ਇੰਨਾ ਤਾਂ ਮੈਂ ਤੈਨੂੰ ਜਾਣਦੀ ਹਾਂ, ਤੂੰ ਪਹਿਲਾਂ ਤਾਂ ਕਦੇ ਇਸ ਤਰ੍ਹਾਂ ਗੱਲ ਨਹੀਂ ਕਰਦੀ, ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦੀ ਹਾਂ। ਦੀਪੀ ਸੋਚਦੀ ਹੈ ਕਿ ਜੇ ਇਸ ਨੂੰ ਦੱਸਿਆ ਤਾਂ ਇਹਨੂੰ ਤਾਂ ਪਹਿਲਾਂ ਹੀ ਉਸਦਾ ਪਤਾ ਏ, ਇਸਨੇ ਭਾਸ਼ਣ ਦੇਣ ਲੱਗ ਪੈਣਾ, ਮੈਨੂੰ ਵਿਆਹ ਵੀ ਚੰਗੀ ਤਰ੍ਹਾਂ ਨਹੀਂ ਦੇਖਣ ਦੇਣਾ। ਇਸ ਕਰਕੇ ਉਹ ਪ੍ਰੀਤ ਦੀ ਗੱਲ ਨੂੰ ਫੜਦੀ ਹੋਈ ਕਹਿੰਦੀ ਹੈ ਕਿ ਭੈਣੇ, ਤੇਰੇ ਭਾਜੀ ਮੇਰੇ ਨਾਲ ਨਾਰਾਜ਼ ਹੋ ਗਏ ਹਨ, ਇਸ ਕਰਕੇ ਮੇਰਾ ਮੂਡ ਖਰਾਬ ਸੀ। ਪ੍ਰੀਤ ਨੇ ਕਿਹਾ, ਤੂੰ ਆਪ ਹੀ ਲੜੀ ਹੋਵੇਂਗੀ, ਭਾਜੀ ਤੇ ਲੜਨ ਵਾਲਾ ਹੈ ਹੀ ਨਹੀਂ। ਵਿਆਹ ਤੇ ਆਉਣ ਤੋਂ ਪਹਿਲਾਂ ਸੁਲ੍ਹਾ ਕਰ ਲੈ। ਹਾਂ, ਤੁਸੀਂ ਆਉਣਾ ਕਿਸ ਦਿਨ ਹੈ? ਤੂੰ ਸੂਟ ਸਵਾ ਲਏ ਹਨ? ਕਿਵੇਂ ਦੇ ਲਏ ਹਨ? ਦੀਪੀ ਦਾ ਹਾਸਾ ਨਿਕਲ ਗਿਆ ਤੇ ਕਹਿੰਦੀ, ਭੈਣੇ ਸਾਹ ਤਾਂ ਲੈ, ਸਾਰੀਆਂ ਗੱਲਾਂ ਇੱਕ ਵਾਰੀ ਪੁੱਛੀ ਜਾਂਦੀਆਂ, ਮੈਨੂੰ ਵੀ ਕੁਝ ਬੋਲਣ ਦੇ। ਪ੍ਰੀਤ ਨੇ ਕਿਹਾ, ਚੱਲ ਦੱਸ ਫਿਰ, ਕਿਸ ਦਿਨ ਆਉਣਾ ਹੈ ਤੁਸੀਂ? ਦੀਪੀ ਕਹਿੰਦੀ ਹੈ ਕਿ ਅਸੀਂ ਤਾਂ ਸ਼ਗਨ ਤੋਂ ਇੱਕ ਦਿਨ ਪਹਿਲਾਂ ਹੀ ਆਵਾਂਗੇ। ਸਾਹਿਬ ਜੀ ਤਾਂ ਛੁੱਟੀ ਲੈ ਲੈਣਗੇ, ਪਰ ਬੱਚਿਆਂ ਨੂੰ ਇੰਨੀਆਂ ਛੁੱਟੀਆਂ ਨਹੀਂ ਮਿਲਣੀਆਂ। ਬੱਚਿਆਂ ਦੀਆਂ 3 ਛੁੱਟੀਆਂ ਲੈ ਕੇ ਆਵਾਂਗੇ ਤਾਂ ਸੋਮਵਾਰ ਵਾਪਸ ਆਇਆ ਜਾਣਾ ਹੈ। ਪ੍ਰੀਤ ਕਹਿੰਦੀ, ਚੱਲ ਬੱਚਿਆਂ ਦੇ ਸਕੂਲ ਦਾ ਵੀ ਵੇਖਣਾ ਹੈ। ਹਾਂ ਸੱਚ, ਅਸੀਂ ਤੇਰੇ 2 ਸੂਟ ਲਏ ਹਨ। ਭੂਆ ਜੀ ਕਹਿੰਦੇ ਸੀ ਕਿ ਜੇ ਸਿਲਾਈ ਕਰਾਉਣੇ ਹਨ ਤਾਂ ਮੈਂ ਸੋਨੀਆ ਨੂੰ ਦੇ ਆਵਾਂ। ਆਹੋ ਭੈਣੇ, ਬੀਬੀ ਨੂੰ ਕਹਿ ਦੇ ਸਵਾ ਦੇਵੀਂ, ਇੱਥੇ ਤਾਂ ਸੂਟ ਸਵਾਉਣ ਲਈ ਵੀ ਬਹੁਤ ਦੂਰ ਜਾਣਾ ਪੈਂਦਾ ਏ। ਦੀਪੀ ਪ੍ਰੀਤ ਨਾਲ ਗੱਲ ਕਰ ਰਹੀ ਸੀ ਕਿ ਅਚਾਨਕ ਉਸ ਨੂੰ ਕਿਸੇ ਦੇ ਪੈਰਾਂ ਦੀ ਆਹਟ ਸੁਣਾਈ ਦਿੱਤੀ। ਦੀਪੀ ਨੇ ਵੇਖਿਆ ਤਾਂ ਉਹ ਉਸਦੇ ਪਿੱਛੇ ਖੜ੍ਹਾ ਸੀ। ਦੀਪੀ ਇੱਕਦਮ ਚੌਂਕ ਕੇ ਕਹਿੰਦੀ, ਤੂੰ? ਹਾਂ ਮੈਂ। ਤੂੰ ਕੀ ਸੋਚਿਆ ਕਿ ਮੈਨੂੰ ਜੇਲ੍ਹ ਵਿੱਚ ਫੜਾ ਦੇਵੇਂਗੀ ਤਾਂ ਮੈਂ ਬਾਹਰ ਨਹੀਂ ਆ ਸਕਾਂਗਾ? ਹੁਣ ਤਾਂ ਮੈਂ ਤੇਰਾ ਜੋ ਹਾਲ ਕਰਾਂਗਾ ਤੂੰ ਜ਼ਿੰਦਗੀ ਭਰ ਯਾਦ ਰੱਖੇਂਗੀ। ਦੀਪੀ ਨੇ ਕਿਹਾ, ਮੈਂ ਨਹੀਂ ਤੈਨੂੰ ਫੜਾਇਆ, ਮੈਂ ਤਾਂ ਤੈਨੂੰ ਮਿਲਣ ਗਈ ਸੀ। ਮੈਨੂੰ ਤਾਂ ਆਪ ਨਹੀਂ ਪਤਾ ਕਿ ਪੁਲਿਸ ਕਿਸ ਨੇ ਬੁਲਾਈ ਸੀ। ਜੇ ਤੂੰ ਮੈਨੂੰ ਮਿਲਣ ਹੀ ਗਈ ਸੀ ਤਾਂ ਹੁਣ ਆ ਜਾ, ਹੁਣ ਕਿਹੜਾ ਕੋਈ ਘਰ ਹੈ, ਫਿਰ ਤਾਂ ਮੈਂ ਮੰਨੂਗਾ ਕਿ ਤੂੰ ਪੁਲਿਸ ਨਹੀਂ ਬੁਲਾਈ। ਤੇ ਉਹ ਉਸ ਨੂੰ ਚੁੱਕ ਕੇ ਕਮਰੇ ਵਿੱਚ ਲੈ ਜਾਂਦਾ ਹੈ। ਦੀਪੀ ਨੇ ਕਾਹਲੀ ਫੋਨ ਹੋਲਡ 'ਤੇ ਹੀ ਰੱਖ ਦਿੱਤਾ। ਪ੍ਰੀਤ ਨੇ ਸਭ ਗੱਲਾਂ ਸੁਣ ਲਈਆਂ ਸਨ। ਉਹ ਸੋਚਦੀ ਹੈ ਕਿ ਦੀਪੀ ਨਾਲ ਜ਼ਰੂਰ ਕੁਝ ਗਲਤ ਹੋਣ ਵਾਲਾ ਹੈ। ਉਧਰੋਂ ਸਾਹਿਬ ਨੂੰ ਪੁਲਿਸ ਵਾਲਿਆਂ ਫੋਨ ਕਰ ਦਿੱਤਾ ਕਿ ਉਹ ਆਦਮੀ ਜੇਲ੍ਹ ਤੋਂ ਭੱਜ ਗਿਆ ਹੈ, ਇਸ ਕਰਕੇ ਉਹ ਕੁਝ ਵੀ ਕਰ ਸਕਦਾ ਹੈ, ਤੁਸੀਂ ਚੌਕਸ ਰਹਿਣਾ, ਅਸੀਂ ਉਸ ਨੂੰ ਫੜਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਸਾਹਿਬ ਇਹ ਗੱਲ ਸੁਣਦਿਆਂ ਹੀ ਉਸੇ ਵੇਲੇ ਸਕੂਟਰ ਲੈ ਕੇ ਘਰ ਚੱਲ ਪਿਆ ਤੇ 5 ਮਿੰਟ ਵਿੱਚ ਘਰ ਪਹੁੰਚ ਗਿਆ। ਜਦੋਂ ਉਹ ਘਰ ਪਹੁੰਚਿਆ ਤਾਂ ਗੇਟ ਅੰਦਰੋਂ ਬੰਦ ਸੀ। ਸਾਹਿਬ ਨੇ ਸਕੂਟਰ ਕੰਧ ਲਾ ਕੇ ਅੰਦਰ ਛਾਲ ਮਾਰ ਦਿੱਤੀ। ਦੀਪੀ ਕਿਸੇ ਦੇ ਆਉਣ ਦੀ ਆਵਾਜ਼ ਸੁਣ ਘਬਰਾ ਜਾਂਦੀ ਹੈ, ਛੇਤੀ ਨਾਲ ਬਾਹਰ ਆ ਜਾਂਦੀ ਹੈ। ਸਾਹਿਬ ਦੀਪੀ ਨੂੰ ਘਬਰਾਉਂਦੀ ਦੇਖ ਕੇ ਕਹਿੰਦਾ ਹੈ ਕਿ ਦੀਪ ਕੀ ਗੱਲ? ਪਰ ਦੀਪੀ ਕੀ ਜਵਾਬ ਦਿੰਦੀ। ਸਾਹਿਬ ਕਮਰੇ ਵਿੱਚ ਗਿਆ ਤਾਂ ਉਸ ਨੂੰ ਵੇਖ ਕੇ ਸਾਹਿਬ ਨੇ 2-3 ਘਸੁੰਨ ਉਸਦੇ ਮੂੰਹ 'ਤੇ ਜੜ ਦਿੱਤੇ। ਉਹ ਕਹਿੰਦਾ, ਅਸੀਂ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ। ਤੇਰੇ ਨਾਲ ਵਿਆਹ ਇਸਨੇ ਮਜਬੂਰੀ ਵਿੱਚ ਕਰ ਲਿਆ ਸੀ। ਪਿਆਰ ਤਾਂ ਇਹ ਅੱਜ ਵੀ ਤੈਨੂੰ ਹੀ ਕਰਦੀ ਹੈ, ਭਾਵੇਂ ਇਸ ਨੂੰ ਪੁੱਛ ਲੈ। ਪਿਆਰ ਤਾਂ ਇਹ ਅੱਜ ਵੀ ਮੈਨੂੰ ਹੀ ਕਰਦੀ ਹੈ, ਭਾਵੇਂ ਇਸ ਨੂੰ ਪੁੱਛ ਲੈ। ਉਸ ਦਿਨ ਇਹ ਮੈਨੂੰ ਮਿਲਣ ਗਈ ਸੀ। ਸਾਹਿਬ ਨੇ ਦੀਪੀ ਵੱਲ ਦੇਖਿਆ ਤਾਂ ਦੀਪੀ ਕਹਿੰਦੀ, ਸਾਹਿਬ ਜੀ, ਇਹ ਝੂਠ ਬੋਲਦਾ ਹੈ। ਪਰ ਸਾਹਿਬ ਦੇ ਦਿਮਾਗ ਵਿੱਚ ਪਿਛਲੇ ਕੁਝ ਦਿਨਾਂ ਤੋਂ ਵਾਪਰ ਰਹੀਆਂ ਸਾਰੀਆਂ ਘਟਨਾਵਾਂ ਘੁੰਮ ਜਾਂਦੀਆਂ ਹਨ। ਉਹ ਸੋਚਦਾ ਹੈ ਕਿ ਇਹ ਆਦਮੀ ਸੱਚ ਹੀ ਕਹਿ ਰਿਹਾ ਹੈ, ਪਰ ਇਹ ਜੇਲ੍ਹ ਤੋਂ ਭੱਜ ਕੇ ਆਇਆ ਹੈ। ਮੈਂ ਪੁਲਿਸ ਨੂੰ ਫੋਨ ਕਰਦਾ ਹਾਂ ਕਿ ਉਹ ਸਾਡੇ ਘਰ ਆ ਗਿਆ ਹੈ। ਪਰ ਫਿਰ ਉਹ ਸੋਚਦਾ ਹੈ ਕਿ ਜੇ ਮੈਂ ਪੁਲਿਸ ਨੂੰ ਫੋਨ ਕੀਤਾ ਤਾਂ ਇਹ ਮੈਨੂੰ ਜਾਂ ਦੀਪੀ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਉਹ ਉਸ ਆਦਮੀ ਨੂੰ ਕਹਿੰਦਾ ਹੈ ਕਿ ਜੇ ਤੂੰ ਇਸ ਨੂੰ ਪਿਆਰ ਕਰਦਾ ਹੈ ਤਾਂ ਇਹਨੂੰ ਆਪਣੇ ਨਾਲ ਲੈ ਜਾ, ਮੈਂ ਇਸ ਨੂੰ ਆਪਣੇ ਘਰ ਨਹੀਂ ਰੱਖਣਾ।
ਉਹ ਆਦਮੀ ਦੀਪੀ ਦੀ ਬਾਂਹ ਫੜ ਕੇ ਕਹਿੰਦਾ ਹੈ ਕਿ ਚੱਲ ਹੁਣ ਤਾਂ ਤੇਰੇ ਸਾਹਿਬ ਜੀ ਨੇ ਵੀ ਇਜਾਜ਼ਤ ਦੇ ਦਿੱਤੀ। ਬਹੁਤ ਸਮਝਦਾਰ ਹਨ ਤੇਰੇ ਸਾਹਿਬ ਜੀ, ਉਹਨਾਂ ਨੂੰ ਪਤਾ ਹੈ ਦੋ ਪਿਆਰ ਕਰਨ ਵਾਲਿਆਂ ਨੂੰ ਦੂਰ ਨਹੀਂ ਕਰਨਾ ਚਾਹੀਦਾ। ਤੇ ਉਹ ਸਾਹਿਬ ਨੂੰ ਕਹਿੰਦਾ ਹੈ ਕਿ ਫੌਜੀ ਸਾਹਿਬ, ਤੁਹਾਡਾ ਦਿਲ ਬਹੁਤ ਵੱਡਾ ਹੈ, ਤੁਹਾਡੀ ਬੜੀ ਮਿਹਰਬਾਨੀ ਕਿ ਤੁਸੀਂ ਮੇਰਾ ਪਿਆਰ ਮੈਨੂੰ ਦੇ ਦਿੱਤਾ। ਉਹ ਦੀਪੀ ਦੇ ਗਲ ਦੁਆਲੇ ਬਾਹਾਂ ਪਾ ਲੈਂਦਾ ਹੈ ਤੇ ਕਹਿੰਦਾ ਹੈ, ਚਲੋ ਸੋਹਣੀਏ ਹੁਣ ਚੱਲੀਏ। ਦੀਪੀ ਕਹਿੰਦੀ, ਸਾਹਿਬ ਜੀ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਨਹੀਂ ਕਰ ਸਕਦੇ, ਮੇਰਾ ਕੋਈ ਕਸੂਰ ਨਹੀਂ ਹੈ, ਇਹ ਝੂਠ ਬੋਲਦਾ ਹੈ, ਮੈਂ ਤੁਹਾਨੂੰ ਤੇ ਬੱਚਿਆਂ ਨੂੰ ਛੱਡ ਕੇ ਨਹੀਂ ਜਾ ਸਕਦੀ। ਉਹ ਆਦਮੀ ਕਹਿੰਦਾ ਹੈ ਕਿ ਤੂੰ ਆਪਣੇ ਸਾਹਿਬ ਜੀ ਤੋਂ ਡਰਦੀ ਝੂਠ ਬੋਲਦੀ ਹੈ, ਪਰ ਤੈਨੂੰ ਡਰਨ ਦੀ ਲੋੜ ਹੈ, ਤੇਰੇ ਸਾਹਿਬ ਜੀ ਤਾਂ ਕਿੰਨੇ ਚੰਗੇ ਹਨ, ਉਹ ਤਾਂ ਖੁਦ ਤੈਨੂੰ ਮੇਰੇ ਨਾਲ ਘੱਲ ਰਹੇ ਹਨ, ਇਸ ਕਰਕੇ ਚੁੱਪਚਾਪ ਮੇਰੇ ਨਾਲ ਚੱਲ ਪੈ। ਸਾਹਿਬ ਦੇ ਬਰਦਾਸ਼ਤ ਦੀ ਹੱਦ ਹੋ ਗਈ ਸੀ। ਉਹ ਦੀਪੀ ਤੇ ਉਸਨੂੰ ਧੱਕਾ ਦੇ ਕੇ ਗੇਟ ਤੋਂ ਬਾਹਰ ਕੱਢ ਦਿੰਦਾ ਹੈ ਤੇ ਗੇਟ ਬੰਦ ਕਰ ਲੈਂਦਾ ਹੈ। ਦੀਪੀ ਰੋਂਦੀ ਹੋਈ ਕਹਿੰਦੀ ਹੈ, ਸਾਹਿਬ ਜੀ ਇਸ ਤਰ੍ਹਾਂ ਨਾ ਕਰੋ, ਮੇਰੀ ਗਲਤੀ ਨਹੀਂ ਹੈ। ਸਾਹਿਬ ਗੇਟ ਬੰਦ ਕਰਕੇ ਛੇਤੀ ਛੇਤੀ ਪੁਲਿਸ ਨੂੰ ਫੋਨ ਕਰਕੇ ਦੱਸਦਾ ਹੈ, ਸਰ ਉਹ ਸਾਡੇ ਘਰ ਆ ਗਿਆ ਤੇ ਮੇਰੀ ਪਤਨੀ ਨੂੰ ਜ਼ਬਰਦਸਤੀ ਆਪਣੇ ਨਾਲ ਲੈ ਗਿਆ ਹੈ। ਪੁਲਿਸ ਵਾਲੇ ਉਸ ਨੂੰ ਲੱਭਦੇ ਉੱਥੇ ਆਲੇ ਦੁਆਲੇ ਹੀ ਘੁੰਮ ਰਹੇ ਸਨ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਉਹ ਆਪਣੇ ਫੜਾਉਣ ਵਾਲਿਆਂ ਨੂੰ ਜ਼ਰੂਰ ਨੁਕਸਾਨ ਪਹੁੰਚਾਉਣਗੇ। ਪੁਲਿਸ ਇੱਕਦਮ ਆ ਕੇ ਉਸ ਨੂੰ ਘਰ ਦੇ ਨੇੜਿਓਂ ਹੀ ਫੜ ਲੈਂਦੀ ਹੈ ਤੇ ਦੀਪੀ ਨੂੰ ਕਹਿੰਦੇ ਹਨ ਕਿ ਤੂੰ ਭੈਣੇ ਘਰ ਆ ਜਾ, ਹੁਣ ਅਸੀਂ ਇਸ ਦਾ ਪੱਕਾ ਹੀ ਮੱਕੂ ਠੱਪਦੇ ਹਾਂ। ਉਹ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਹੋਇਆ ਕਹਿੰਦਾ ਕਿ ਇੱਕ ਵਾਰ ਮੈਂ ਉਸ ਨਾਲ, ਫਿਰ ਮੈਂ ਆਪਣੇ ਆਪ ਤੁਹਾਡੇ ਕੋਲ ਆ ਜਾਵਾਂਗਾ, ਪਰ ਉਹ ਉਸ ਨੂੰ ਫੜ ਕੇ ਲੈ ਜਾਂਦੇ ਹਨ। ਦੀਪੀ ਸੋਚਦੀ ਹੈ ਕਿ ਹੁਣ ਮੈਂ ਕਿਵੇਂ ਜਾਵਾਂ, ਉਸਨੇ ਤਾਂ ਸਾਹਿਬ ਜੀ ਦੇ ਸਾਹਮਣੇ ਸਭ ਕੁਝ ਬੋਲ ਦਿੱਤਾ ਹੈ। ਸਾਹਿਬ ਜੀ ਨੇ ਤਾਂ ਮੈਨੂੰ ਉਸ ਨਾਲ ਭੇਜ ਹੀ ਦਿੱਤਾ ਸੀ, ਜੇ ਪੁਲਿਸ ਨਾ ਆਉਂਦੀ ਤਾਂ ਉਸਨੇ ਮੈਨੂੰ ਆਪਣੇ ਨਾਲ ਹੀ ਲੈ ਜਾਣਾ ਸੀ। ਜੇ ਹੁਣ ਸਾਹਿਬ ਜੀ ਮੈਨੂੰ ਘਰ ਨਾ ਵੜਨ ਦਿੱਤਾ ਤਾਂ ਫਿਰ ਮੈਂ ਕੀ ਕਰਾਂਗੀ? ਉਹ ਘਰ ਨੂੰ ਤੁਰਦੀ ਹੈ ਤਾਂ ਉਸਦੇ ਕਦਮ ਅਗਾਂਹ ਜਾਣ ਦੀ ਥਾਂ ਪਿਛਾਂਹ ਨੂੰ ਜਾਂਦੇ ਹਨ। ਉਹ ਸੋਚਦੀ ਹੈ ਕਿ ਸਾਹਿਬ ਜੀ ਨੂੰ ਮੈਂ ਕੀ ਕਹਾਂਗੀ। ਉਹ ਬਹਾਨੇ ਸੋਚਦੀ ਹੌਲੀ-ਹੌਲੀ ਘਰ ਨੂੰ ਚੱਲ ਪਈ, ਪਰ ਕੋਈ ਬਹਾਨਾ ਬਚਿਆ ਵੀ ਤੇ ਨਹੀਂ ਸੀ। ਫਿਰ ਉਹ ਮਨ ਹੀ ਮਨ ਮੁਸਕਰਾਉਂਦੀ ਹੋਈ ਘਰ ਨੂੰ ਚੱਲ ਪਈ। ਉਸ ਦੀ ਗੱਲ ਸਹੀ ਨਿਕਲੀ, ਬੱਚੇ ਆ ਗਏ ਸੀ ਤੇ ਬੱਚਿਆਂ ਦੇ ਸਾਹਮਣੇ ਸਾਹਿਬ ਨੇ ਉਸ ਨੂੰ ਕੁਝ ਕਹਿਣਾ ਨਹੀਂ ਸੀ, ਪਰ ਉਸ ਵਿੱਚ ਸਾਹਿਬ ਦਾ ਸਾਹਮਣਾ ਕਰਨ ਦੀ ਹਿੰਮਤ ਨਹੀਂ ਸੀ। ਉਹ ਸਿੱਧੀ ਰਸੋਈ ਵਿੱਚ ਗਈ ਤੇ ਜਾ ਕੇ ਰੋਟੀ ਪਕਾਉਣ ਲੱਗ ਪਈ। ਖੁਸ਼ਦੀਪ ਕਹਿੰਦੀ ਹੈ ਕਿ ਮੰਮੀ ਜੀ ਸਾਨੂੰ ਕੱਪੜੇ ਦਿਓ, ਤੁਸੀਂ ਕਿੱਥੇ ਗਏ ਸੀ? ਦੀਪੀ ਕਹਿੰਦੀ, ਬੇਟਾ ਤੁਸੀਂ ਕਮਰੇ ਵਿੱਚ ਆਪਣੇ ਕੱਪੜੇ ਲੈ ਕੇ ਬਦਲ ਲਓ, ਮੈਂ ਰੋਟੀ ਪਕਾ ਲਵਾਂ। ਉਹ ਕਮਰੇ ਵਿੱਚ ਜਾਣਾ ਨਹੀਂ ਚਾਹੁੰਦੀ ਸੀ, ਕਿਉਂਕਿ ਉਸਨੂੰ ਇਹ ਸੀ ਕਿ ਜੇ ਮੈਂ ਅੰਦਰ ਗਈ ਤਾਂ ਸਾਹਿਬ ਜੀ ਮੈਨੂੰ ਉਸ ਬਾਰੇ ਪੁੱਛਣਗੇ, ਪਰ ਉਹ ਕਦੋਂ ਤੱਕ ਕਮਰੇ ਵਿੱਚ ਨਾ ਜਾਂਦੀ। ਉਹ ਸਾਹਿਬ ਦੀ ਰੋਟੀ ਪਾ ਕੇ ਲੈ ਜਾਂਦੀ ਹੈ ਤੇ ਉਸ ਕੋਲ ਬੈੱਡ 'ਤੇ ਰੱਖ ਵਾਪਸ ਆਉਣ ਲੱਗੀ। ਸਾਹਿਬ ਕਹਿੰਦਾ, ਰੋਟੀ ਵਾਪਸ ਲੈ ਜਾ, ਮੈਨੂੰ ਭੁੱਖ ਨਹੀਂ। ਦੀਪੀ ਦੀ ਤਾਂ ਜ਼ੁਬਾਨ ਬੰਦ ਹੀ ਹੋ ਗਈ। ਉਹ ਬਿਨਾਂ ਕੁਝ ਬੋਲੇ ਰੋਟੀ ਵਾਪਸ ਲੈ ਆਈ। ਸਾਹਿਬ ਰਾਤ ਤੱਕ ਉਵੇਂ ਹੀ ਸਿਰਹਾਣਿਆਂ ਦੀ ਢੋਅ ਲਾ ਕੇ ਬੈਠਾ ਸੀ, ਨਾ ਕੁਝ ਖਾਧਾ ਪੀਤਾ, ਨਾ ਹੀ ਕੁਝ ਬੋਲਦਾ ਸੀ। ਖੁਸ਼ਦੀਪ ਤੇ ਸੁਖਦੀਪ ਕਹਿੰਦੇ, ਪਾਪਾ ਅੱਜ ਤੁਸੀਂ ਸਾਡੇ ਨਾਲ ਖੇਡਦੇ ਨਹੀਂ? ਤਾਂ ਉਹ ਕਹਿੰਦਾ ਕਿ ਅੱਜ ਮੇਰਾ ਮਨ ਨਹੀਂ ਹੈ, ਤੁਸੀਂ ਦੋਵੇਂ ਹੀ ਖੇਡ ਲਵੋ। ਰਾਤ ਨੂੰ ਬੱਚੇ ਸੌ ਗਏ ਤਾਂ ਸਾਹਿਬ ਨੇ ਦੀਪੀ ਨੂੰ ਬਾਂਹ ਤੋਂ ਫੜਿਆ ਤੇ ਦੂਜੇ ਕਮਰੇ ਵਿੱਚ ਲੈ ਗਿਆ ਤੇ ਦੀਪੀ ਦੇ ਸਾਹਮਣੇ ਗਿਆ। ਦੀਪੀ ਅੱਖਾਂ ਨੀਵੀਆਂ ਕਰੀ ਖੜ੍ਹੀ ਸੀ। ਸਾਹਿਬ ਨੇ ਗੁੱਸੇ ਨਾਲ ਉਸ ਦਾ ਮੂੰਹ ਉੱਪਰ ਕੀਤਾ ਤੇ ਕਹਿੰਦਾ, ਦੱਸ ਮੇਰੇ ਪਿਆਰ ਵਿੱਚ ਕੀ ਕਮੀ ਰਹਿ ਗਈ ਸੀ ਜੋ ਤੂੰ ਮੈਨੂੰ ਝੂਠ ਤੇ ਝੂਠ ਬੋਲਦੀ ਗਈ ਤੇ ਮੇਰੇ ਤੋਂ ਸਭ ਲੁਕਾਉਂਦੀ ਰਹੀ? ਤੈਨੂੰ ਪਤਾ ਹੈ ਮੇਰਾ ਤੈਨੂੰ ਪਤਾ ਹੈ ਮੈਂ ਤੇਰਾ ਨਾਮ ਦੀਪ ਕਿਉਂ ਰੱਖਿਆ ਸੀ? ਮੈਂ ਤੈਨੂੰ ਕਿਹਾ ਸੀ ਕਿ ਤੂੰ ਮੇਰੇ ਮਨ ਤਨ ਤੇ ਘਰ ਨੂੰ ਰੁਸ਼ਨਾ ਦੇਵੀਂ, ਜਿਵੇਂ ਇੱਕ ਦੀਪ ਘਰ ਨੂੰ ਰੁਸ਼ਨਾ ਦਿੰਦਾ ਹੈ। ਮੈਂ ਤੈਨੂੰ ਉਸ ਦੀਪ ਨਾਲ ਤੁਲਨਾ ਕੀਤੀ ਸੀ। ਤੂੰ ਤਾਂ ਘਰ ਨੂੰ ਅਤੇ ਇਹ ਰਿਸ਼ਤੇ ਨੂੰ ਉਸ ਹਨੇਰੇ ਵਿੱਚ ਧੱਕ ਦਿੱਤਾ ਜਿੱਥੋਂ ਬਾਹਰ ਨਿਕਲਣਾ ਨਾਮੁਮਕਿਨ ਹੈ। ਤੂੰ ਮੇਰੇ ਨਾਲ ਇਸ ਤਰ੍ਹਾਂ ਕਿਉਂ ਕੀਤਾ? ਤੂੰ ਮੈਨੂੰ ਵਿਆਹ ਤੋਂ ਬਾਅਦ ਇੱਕ ਵਾਰ ਵੀ ਕਹਿ ਦਿੰਦੀ ਕਿ ਤੂੰ ਕਿਸੇ ਨੂੰ ਪਸੰਦ ਕਰਦੀ, ਮੈਂ ਤੈਨੂੰ ਪਸੰਦ ਨਹੀਂ, ਤਾਂ ਮੈਂ ਖੁਦ ਤੇਰਾ ਵਿਆਹ ਉਸ ਨਾਲ ਕਰਵਾ ਦਿੰਦਾ। ਦੀਪੀ ਰੋਂਦੀ ਹੋਈ ਕਹਿੰਦੀ ਹੈ, ਸਾਹਿਬ ਜੀ, ਮੈਂ ਗਲਤ ਨਹੀਂ ਹਾਂ, ਉਹ ਤਾਂ ਉਂਝ ਹੀ ਮੇਰੇ ਮਗਰ ਪੈ ਗਿਆ ਸੀ। ਸਾਹਿਬ ਨੇ ਕਿਹਾ, ਅਜੇ ਵੀ ਝੂਠ? ਹੁਣ ਮੇਰੇ ਸਬਰ ਦੀ ਇੰਤਹਾ ਹੋ ਗਈ। ਮੈਂ ਤੈਨੂੰ ਬਹੁਤ ਪਿਆਰ ਕਰਦਾ ਸੀ, ਇਸ ਕਰਕੇ ਹਮੇਸ਼ਾ ਮੈਂ ਉਸ ਤੋਂ ਤੇਰੀ ਇੱਜ਼ਤ ਬਚਾਉਣ ਦੀ ਕੋਸ਼ਿਸ਼ ਕੀਤੀ। ਤੈਨੂੰ ਇਹ ਵੀ ਪਤਾ ਨਹੀਂ ਲੱਗਣ ਦਿੱਤਾ ਕਿ ਮੈਨੂੰ ਇਹ ਸਭ ਪਤਾ ਹੈ, ਪਰ ਤੂੰ ਹਰ ਵਾਰੀ ਝੂਠ ਤੇ ਝੂਠ ਤੇ ਝੂਠ ਬੋਲਦੀ ਗਈ। ਪਹਿਲੇ ਦਿਨ ਜਦੋਂ ਤੂੰ ਹੋਟਲ ਵਿੱਚ ਉਸ ਨੂੰ ਵੇਖ ਕੇ ਡਰ ਗਈ ਸੀ, ਯਾਦ ਹੈ ਨਾ? ਉਹ ਆਪਣੇ ਆਟੋ ਦੇ ਪਿੱਛੇ ਆਪਣੇ ਘਰ ਤੱਕ ਆਇਆ ਸੀ ਤਾਂ ਜੋ ਉਸ ਨੂੰ ਪਤਾ ਲੱਗ ਜਾਵੇ ਕਿ ਤੂੰ ਕਿੱਥੇ ਰਹਿੰਦੀ ਹੈ। ਕਿਉਂ? ਕਿਉਂਕਿ ਤੁਸੀਂ ਦੋਵੇਂ ਵਿਆਹ ਤੋਂ ਪਹਿਲਾਂ ਹੀ ਇੱਕ ਦੂਸਰੇ ਨੂੰ ਪਿਆਰ ਕਰਦੇ ਸੀ। ਤਾਂ ਹੀ ਉਹ ਅਗਲੇ ਹੀ ਦਿਨ ਮੇਰੇ ਦਫ਼ਤਰ ਜਾਣ ਤੋਂ ਬਾਅਦ ਤੈਨੂੰ ਮਿਲਣ ਆ ਗਿਆ ਸੀ, ਯਾਦ ਹੈ ਕਿ ਨਹੀਂ? ਦੀਪੀ ਸੋਚਦੀ ਹੈ ਕਿ ਜੇ ਸਾਹਿਬ ਜੀ ਨੂੰ ਪਤਾ ਸੀ ਤਾਂ ਉਹਨਾਂ ਨੇ ਪਹਿਲਾਂ ਮੈਨੂੰ ਕੁਝ ਕਿਉਂ ਨਹੀਂ ਕਿਹਾ। ਉਹ ਰੋਂਦੀ ਹੋਈ ਕਹਿੰਦੀ ਹੈ ਕਿ ਸਾਹਿਬ ਜੀ, ਮੈਂ ਤਾਂ ਹਮੇਸ਼ਾ ਉਸ ਨੂੰ ਮਨਾ ਕਰਦੀ ਰਹੀ, ਪਰ ਉਹ ਮੁੜਦਾ ਨਹੀਂ ਸੀ। ਸਾਹਿਬ ਨੇ ਕਿਹਾ, ਤੈਨੂੰ ਪਿਆਰ ਜੋ ਕਰਦਾ ਸੀ ਨਾ, ਤਾਂ ਨਹੀਂ ਮੁੜਦਾ। ਮੈਂ ਟੈਲੀਫੋਨ ਲਵਾਇਆ ਸੀ ਕਿ ਤੈਨੂੰ ਕੋਈ ਪਰੇਸ਼ਾਨੀ ਨਾ ਹੋਵੇ, ਤੇ ਤੂੰ ਫੋਨ ਉੱਤੇ ਉਸ ਨਾਲ ਗੱਲਾਂ ਕਰਨ ਲੱਗ ਪਈ। ਤੂੰ ਉਸ ਦੀਆਂ ਬਾਹਾਂ ਵਿੱਚ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਹਮਣੇ ਲਈਆਂ ਲਾਵਾਂ ਵੀ ਭੁੱਲ ਗਈ, ਸਾਡੇ ਇਕੱਠੇ ਬਿਤਾਏ ਪਿਆਰ ਦੇ ਪਲ ਵੀ ਭੁੱਲ ਗਈ, ਸਾਡੇ ਦੋਵਾਂ ਦੇ ਬੱਚਿਆਂ ਨੂੰ ਵੀ ਭੁੱਲ ਗਈ। ਮੈਂ ਆਪਣਾ ਪਤੀ ਹੋਣ ਦਾ ਫਰਜ਼ ਨਿਭਾਇਆ ਤੇ ਤੈਨੂੰ ਹਰ ਵਾਰ ਬੇਇੱਜ਼ਤ ਹੋਣ ਤੋਂ ਬਚਾਇਆ, ਕਿਉਂਕਿ ਮੈਂ ਤੈਨੂੰ ਪਿਆਰ ਕਰਦਾ ਸੀ। ਮੈਂ ਨਹੀਂ ਚਾਹੁੰਦਾ ਸੀ ਕਿ ਤੇਰੇ ਨਾਲ ਕੁਝ ਗਲਤ ਹੋਵੇ। ਮੈਨੂੰ ਪਤਾ ਸੀ ਉਹ ਆਦਮੀ ਸਹੀ ਨਹੀਂ, ਮੈਂ ਉਸ ਦਾ ਸਾਰਾ ਬਾਇਓਡਾਟਾ ਪਤਾ ਕਰ ਲਿਆ ਸੀ। ਦੀਪੀ ਕੋਲ ਕੋਈ ਜਵਾਬ ਨਹੀਂ ਸੀ, ਉਹ ਚੁੱਪਚਾਪ ਥੱਲੇ ਮੂੰਹ ਕਰ ਖੜ੍ਹੀ ਸੀ। ਉਹ ਸੋਚਦੀ ਹੈ ਕਿ ਮੈਂ ਸਮਝਦੀ ਸੀ ਕਿ ਸਾਹਿਬ ਜੀ ਨੂੰ ਕੁਝ ਪਤਾ ਨਹੀਂ, ਪਰ ਇਹ ਤਾਂ ਸਭ ਕੁਝ ਜਾਣਦੇ ਹਨ। ਤੇਰੇ ਕਰਕੇ ਉਹ ਸਾਡੇ ਕੁਆਟਰ ਵਿੱਚ ਦੁੱਧ ਪਾਉਣ ਲਈ ਆਉਣ ਲੱਗਾ। ਦੀਪੀ ਰੋਂਦੀ ਹੋਈ, ਪਰ ਮੈਂ ਤਾਂ ਤੁਹਾਨੂੰ ਮਨਾ ਕਰਿਆ ਸੀ ਨਾ ਦੋਧੀ ਤੋਂ ਦੁੱਧ ਲੈਣ ਤੋਂ। ਸਾਹਿਬ ਨੇ ਕਿਹਾ, ਹਾਂ, ਤੂੰ ਤਾਂ ਹੀ ਮਨਾ ਕਰਿਆ ਸੀ ਕਿ ਜੋ ਤੇਰੀ ਸੱਚਾਈ ਨਾ ਸਾਹਮਣੇ ਆ ਜਾਵੇ। ਇਸ ਗੱਲ ਦਾ ਮੈਨੂੰ ਉਦੋਂ ਪਤਾ ਲੱਗਿਆ ਜਦੋਂ ਤੂੰ ਉਸ ਨੂੰ ਹੋਟਲ ਵਿੱਚ ਮਿਲਣ ਗਈ ਸੀ। ਮਨਜੀਤ ਭੈਣ ਜੀ ਨੇ ਤੈਨੂੰ ਉਸ ਨਾਲ ਵੇਖ ਲਿਆ ਸੀ ਤੇ ਉਹ ਕਹਿਣ ਲੱਗੇ ਕਿ ਇਹ ਆਦਮੀ ਠੀਕ ਨਹੀਂ, ਸਾਡੇ ਮੁਹੱਲੇ ਵਿੱਚ ਦੁੱਧ ਦੇਣ ਆਉਂਦਾ ਸੀ। ਇਸ ਦੀਆਂ ਮਾੜੀਆਂ ਆਦਤਾਂ ਕਰਕੇ ਸਭ ਨੇ ਸਲਾਹ ਕਰਕੇ ਇਸ ਤੋਂ ਦੁੱਧ ਲੈਣਾ ਬੰਦ ਕਰ ਦਿੱਤਾ। ਉਹਨਾਂ ਦੱਸਿਆ ਕਿ ਜਦੋਂ ਤੁਸੀਂ ਸਾਡੇ ਘਰ ਠਹਿਰੇ ਸੀ, ਉਹ ਕਹਿੰਦਾ ਸੀ ਕਿ ਤੁਹਾਡੇ ਪਿੰਡ ਉਸ ਦੀ ਭੂਆ ਹੈ। ਦੀਪੀ ਸੋਚਦੀ ਹੈ ਕਿ ਮਨਜੀਤ ਭੈਣ ਜੀ ਨੂੰ ਵੀ ਪਤਾ ਲੱਗ ਗਿਆ। ਫਿਰ ਤੇਰਾ ਉਸ ਨੂੰ ਬਾਰ-ਬਾਰ ਮਿਲਣਾ, ਮੈਨੂੰ ਨੀਂਦ ਦੀਆਂ ਗੋਲੀਆਂ ਪਾ ਕੇ ਦੇਣੀਆਂ। ਉਸ ਰਾਤ ਤੂੰ ਮੈਨੂੰ ਸੁੱਤਾ ਸਮਝ ਕੇ ਉਸ ਨੂੰ ਘਰ ਬੁਲਾਇਆ ਸੀ, ਜਿਸ ਦਿਨ ਤੂੰ ਚੋਰ ਦਾ ਰੌਲਾ ਪਾਇਆ ਸੀ। ਮੈਂ ਟੈਲੀਫੋਨ ਦੀਆਂ ਕਾਲਾਂ ਕਢਵਾਈਆਂ ਤਾਂ ਉਸਦੇ ਨੰਬਰ ਤੋਂ ਹੀ ਕਾਲਾਂ ਆਈਆਂ ਸੀ। ਮੈਂ ਜਾਣਬੁੱਝ ਕੇ ਤੈਨੂੰ ਸ਼ੋਅ ਨਹੀਂ ਕਰਦਾ ਸੀ ਤਾਂ ਜੋ ਤੂੰ ਆਪਣੇ ਆਪ ਨੂੰ ਮੇਰੀਆਂ ਨਜ਼ਰਾਂ ਵਿੱਚ ਗਿਰਿਆ ਹੋਇਆ ਨਾ ਸਮਝੇ। ਉਹ ਜਿੱਥੇ ਵੀ ਤੇਰੀ ਇੱਜ਼ਤ ਨੂੰ ਹੱਥ ਪਾਉਣਾ ਚਾਹੁੰਦਾ, ਮੈਂ ਉੱਥੇ ਪਹੁੰਚ ਜਾਂਦਾ, ਇਸ ਉਮੀਦ ਵਿੱਚ ਕਿ ਸ਼ਾਇਦ ਤੂੰ ਗਲਤ ਨਾ ਹੋਵੇਂ ਤੇ ਮੈਨੂੰ ਸੱਚਾਈ ਦੱਸ ਦੇਵੇਂ। ਪਰ ਤੂੰ ਤਾਂ ਉਹਨੂੰ ਆਪਣਾ ਆਪ ਸੌਂਪਣ ਲਈ ਚਲੀ ਗਈ। ਪਹਿਲਾਂ ਤਾਂ ਮੈਂ ਸੋਚਿਆ ਸੀ ਕਿ ਜਦੋਂ ਤੂੰ ਆਪਣੀ ਮਰਜ਼ੀ ਨਾਲ ਜਾ ਰਹੀ ਹੈ ਤਾਂ ਜੋ ਹੋਵੇਗਾ ਵੇਖੀ ਜਾਵੇਗੀ, ਪਰ ਮੇਰਾ ਪਿਆਰ ਫਿਰ ਵੀ ਤੇਰੀ ਇੱਜ਼ਤ ਨੂੰ ਦਾਗੀ ਹੁੰਦੇ ਨਹੀਂ ਵੇਖ ਸਕਦਾ ਸੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਤੇਰਾ ਪੱਲਾ ਫੜ ਲਾਵਾਂ ਲੈ ਤੇਰੀ ਜ਼ਿੰਮੇਵਾਰੀ ਲਈ ਸੀ। ਇਸ ਕਰਕੇ ਫਿਰ ਪੁਲਿਸ ਨੂੰ ਇਨਫੋਰਮ ਕਰਕੇ ਕਿਹਾ ਕਿ ਅਸੀਂ ਦੋਵੇਂ ਪਲਾਨਿੰਗ ਕਰਕੇ ਗਲਤ ਆਦਮੀਆਂ ਨੂੰ ਫੜਾ ਰਹੇ ਹਾਂ ਤਾਂ ਜੋ ਸਮਾਜ ਵਿੱਚ ਤੇਰੀ ਬਦਨਾਮੀ ਨਾ ਹੋਵੇ। ਦੱਸਿਆ, ਪਰ ਇੰਨਾ ਕੁਝ ਹੋਣ ਦੇ ਬਾਵਜੂਦ ਤੂੰ ਮੈਨੂੰ ਕੁਝ ਨਹੀਂ ਦੱਸਿਆ। ਹਰ ਵਾਰ ਤੂੰ ਝੂਠ ਬੋਲਦੀ ਰਹੀ, ਮੇਰੇ ਤੋਂ ਸਭ ਲੁਕਾਉਂਦੀ ਰਹੀ। ਉਸਦੇ ਕਹੇ ਤੇ ਮੈਨੂੰ ਪਤਾ ਨਹੀਂ ਕਿਹੜੀਆਂ ਗੋਲੀਆਂ ਦਿੰਦੀ ਰਹੀ। ਤੂੰ ਮੇਰੀ ਪਤਨੀ ਨਹੀਂ, ਮੇਰੀ ਦੁਸ਼ਮਣ ਹੈ। ਮੈਂ ਆਪਣੇ ਦੁਸ਼ਮਣ ਨੂੰ ਆਪਣੇ ਘਰ ਵਿੱਚ ਨਹੀਂ ਰੱਖ ਸਕਦਾ। ਇਸ ਕਰਕੇ ਆਪਣੇ ਕੱਪੜੇ ਪਾ ਤੇ ਚਲੀ ਜਾ ਆਪਣੇ ਪਿਓ ਦੇ ਘਰ। ਜੇ ਮੈਂ ਪਿਆਰ ਕੀਤਾ ਤਾਂ ਉਹ ਵੀ ਜੀ ਜਾਨ ਤੋਂ ਕੀਤਾ। ਹੁਣ ਮੈਂ ਤੇਰੇ ਨਾਲ ਨਫ਼ਰਤ ਕਰਦਾ ਹਾਂ ਤੇ ਨਫ਼ਰਤ ਵੀ ਜੀ ਜਾਨ ਨਾਲ ਲਾ ਕੇ ਨਿਭਾਵਾਂਗਾ। ਦੀਪੀ ਰੋਂਦੀ ਹੋਈ ਕਹਿੰਦੀ ਹੈ, ਨਹੀਂ ਸਾਹਿਬ ਜੀ, ਤੁਸੀਂ ਮੇਰੇ ਨਾਲ ਇਸ ਤਰ੍ਹਾਂ ਨਹੀਂ ਕਰ ਸਕਦੇ। ਮੈਂ ਤਾਂ ਤੁਹਾਨੂੰ ਡਰਦੀ ਨੇ ਦੱਸਦੀ ਸੀ, ਤੁਸੀਂ ਮੈਨੂੰ ਘਰੋਂ ਨਾ ਕੱਢ ਦਿਓ। ਜੇ ਤੂੰ ਮੇਰੇ ਨਾਲ ਇਸ ਤਰ੍ਹਾਂ ਕਰ ਸਕਦੀ ਹੈ ਤਾਂ ਮੈਂ ਕਿਉਂ ਨਹੀਂ ਕਰ ਸਕਦਾ? ਤੂੰ ਤੇ ਮੈਨੂੰ ਦਿਲ ਵਿੱਚੋਂ ਕੱਢ ਕੇ ਉਹਦੇ ਨਾਲ ਸਭ ਕੁਝ ਕਰਨ ਨੂੰ ਤਿਆਰ ਸੀ। ਮੈਂ ਤਾਂ ਤੈਨੂੰ ਘਰ ਵਿੱਚੋਂ ਹੀ ਕੱਢ ਰਿਹਾ ਹਾਂ। ਜਿਸ ਤਰ੍ਹਾਂ ਤੂੰ ਉਸਨੂੰ ਮਿਲਣ ਜਾਂਦੀ ਸੀ, ਮੈਨੂੰ ਨਹੀਂ ਲੱਗਦਾ ਕਿ ਤੈਨੂੰ ਮੇਰਾ ਡਰ ਸੀ। ਤੂੰ ਤਾਂ ਬੇਡਰ ਹੋ ਕੇ ਮੈਨੂੰ ਬੁੱਧੂ ਬਣਾਉਂਦੀ ਰਹੀ ਕਿ ਇਹ ਤਾਂ ਪਾਗਲ ਹੈ। ਪਾਗਲ ਤਾਂ ਤੂੰ ਮੈਨੂੰ ਬਣਾ ਹੀ ਦੇਣਾ ਸੀ ਜੇ ਮੈਂ ਡਾਕਟਰ ਕੋਲ ਨਾ ਜਾਂਦਾ। ਉਹ ਤਾਂ ਮੈਨੂੰ ਡਾਕਟਰ ਨੇ ਦੱਸਿਆ ਤੁਹਾਨੂੰ ਕੋਈ ਬਹੁਤ ਸਟਰੋਂਗ ਦਵਾਈ ਦਿੱਤੀ ਗਈ ਜਿਸ ਨਾਲ ਬੰਦੇ ਦੀ ਮਾਨਸਿਕ ਹਾਲਤ ਵਿਗੜ ਜਾਂਦੀ ਹੈ। ਪਰ ਮੈਂ ਸਭ ਕੁਝ ਬਰਦਾਸ਼ਤ ਕਰਕੇ ਵੇਖਣਾ ਚਾਹੁੰਦਾ ਸੀ ਕਿ ਤੂੰ ਕਿਸ ਹੱਦ ਤੱਕ ਜਾ ਸਕਦੀ। ਪਰ ਹੁਣ ਮੇਰੇ ਸਬਰ ਦਾ ਬੰਨ੍ਹ ਟੁੱਟ ਗਿਆ। ਹੁਣ ਬੱਚਿਆਂ ਦੇ ਆਉਣ ਤੋਂ ਪਹਿਲਾਂ ਇੱਥੋਂ ਚਲੀ ਜਾ। ਮੈਂ ਤੇ ਬੱਚਿਆਂ ਨੇ ਤੇਰੇ ਨਾਲ ਕਿਸੇ ਵਿਆਹ ਨਹੀਂ ਜਾਣਾ, ਨਾ ਸਾਡਾ ਤੇਰੇ ਨਾਲ ਕੋਈ ਰਿਸ਼ਤਾ ਹੈ। ਉੱਥੇ ਜਾ ਕੇ ਆਪਣੇ ਪਿਓ ਨੂੰ ਦੱਸੀਂ ਕਿ ਮੈਂ ਕੀ ਕਰਤੂਤਾਂ ਕਰਕੇ ਆਈ ਹਾਂ। ਦੀਪੀ ਸੋਚਦੀ ਹੈ ਕਿ ਜੇ ਪਾਪਾ ਜੀ ਹੋਰਾਂ ਕੋਲ ਚਲੀ ਗਈ ਤਾਂ ਉਹਨਾਂ ਨੂੰ ਕਿਸੇ ਗੱਲ ਦਾ ਪਤਾ ਲੱਗ ਗਿਆ ਤਾਂ ਉਹਨਾਂ ਨੇ ਤਾਂ ਮੇਰੇ ਟੋਟੇ ਕਰ ਦੇਣੇ ਹਨ। ਉਹ ਸਾਹਿਬ ਦੇ ਪੈਰਾਂ ਵਿੱਚ ਡਿੱਗ ਕੇ ਕਹਿੰਦੀ, ਸਾਹਿਬ ਜੀ, ਇਸ ਤਰ੍ਹਾਂ ਨਾ ਕਰੋ, ਮੈਨੂੰ ਮਾਫ਼ ਕਰ ਦਿਓ, ਮੈਂ ਕੁਝ ਗਲਤ ਤਾਂ ਨਹੀਂ ਕੀਤਾ। ਮਾਫ਼ੀ ਅਣਜਾਣੇ ਵਿੱਚ ਹੋਈ ਗਲਤੀ ਦੀ ਹੁੰਦੀ ਹੈ ਤੇ ਤੂੰ ਤਾਂ ਸਭ ਕੁਝ ਜਾਣ ਬੁੱਝ ਕੇ ਕਰਦੀ ਰਹੀ। ਤੇਰੇ ਵੱਲੋਂ ਕੋਈ ਕਸਰ ਨਹੀਂ ਸੀ। ਉਹ ਤਾਂ ਮੈਂ ਹੀ ਤੇਰੀ ਇੱਜ਼ਤ ਨੂੰ ਦਾਗ ਲੱਗਣ ਤੋਂ ਬਚਾ ਲਿਆ। ਤੂੰ ਮੈਨੂੰ ਮੂਰਖ ਸਮਝਦੀ ਰਹੀ, ਇਹਨੂੰ ਕਿਹੜਾ ਪਤਾ ਹੈ, ਪਰ ਮੈਂ ਫੌਜੀ ਹਾਂ ਤੇ ਫੌਜੀ ਦੀ ਚਾਰੇ ਪਾਸੇ ਨਿਗਾਹ ਹੁੰਦੀ ਹੈ। ਮੈਂ ਸਭ ਕੁਝ ਜਾਣਦੇ ਹੋਏ ਵੀ ਤੈਨੂੰ ਕਦੇ ਕੁਝ ਨਹੀਂ ਕਿਹਾ ਕਿ ਹੁਣ ਵੀ ਸਮਝ ਜਾਵੇਂਗੀ, ਪਰ ਤੇਰੇ ਸਿਰ ਤੇ ਪਿਆਰ ਦਾ ਭੂਤ ਸਵਾਰ ਹੋ ਗਿਆ ਸੀ। ਇਸ ਕਰਕੇ ਤੂੰ ਮੇਰੇ ਪਿਆਰ ਦੀ, ਮੇਰੇ ਦੁਆਰਾ ਦਿੱਤੀ ਇੱਜ਼ਤ ਦੀ ਕਦਰ ਨਹੀਂ ਪਾਈ। ਇਸ ਕਰਕੇ ਹੁਣ ਮੇਰੇ ਦਿਲ ਵਿੱਚ ਤੇਰੀ ਇੱਕ ਭੋਰਾ ਵੀ ਇੱਜ਼ਤ ਨਹੀਂ ਰਹੀ। ਹੁਣ ਮੈਂ ਤੇਰੇ ਨਾਲ ਨਹੀਂ ਰਹਿ ਸਕਦਾ, ਨਾ ਹੀ ਆਪਣੇ ਬੱਚਿਆਂ ਨੂੰ ਤੇਰੇ ਕੋਲ ਛੱਡ ਸਕਦਾ ਹਾਂ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਤੇਰੀ ਭੈੜੀ ਮੱਤ ਦਾ ਬੱਚਿਆਂ 'ਤੇ ਕੋਈ ਅਸਰ ਪਵੇ। ਮੈਂ ਆਪਣੇ ਬੱਚੇ ਆਪ ਪਾਲ ਸਕਦਾ ਹਾਂ। ਸਾਹਿਬ ਅੰਦਰ ਚਲਾ ਗਿਆ ਤੇ ਦੀਪੀ ਬਾਹਰ ਖਲੋਤੀ ਸੋਚਦੀ ਹੈ, ਮੈਂ ਹੁਣ ਕੀ ਕਰਾਂ, ਕਿੱਥੇ ਜਾਵਾਂ? ਜੇ ਮੈਂ ਘਰ ਇਕੱਲੀ ਗਈ ਤਾਂ ਸਾਰਿਆਂ ਨੇ 50 ਸਵਾਲ ਕਰਨੇ ਹਨ। ਪਰ ਸਾਹਿਬ ਜੀ ਵੀ ਮੈਨੂੰ ਘਰ ਰੱਖਣ ਨੂੰ ਤਿਆਰ ਨਹੀਂ। ਉਹ ਤਾਂ ਕਹਿ ਰਹੇ ਹਨ ਕਿ ਬੱਚਿਆਂ ਦੇ ਆਉਣ ਤੋਂ ਪਹਿਲਾਂ ਮੈਂ ਇੱਥੋਂ ਚਲੀ ਜਾਵਾਂ। ਉਹ ਉੱਥੇ ਹੀ ਭੁੰਜੇ ਗੋਡਿਆਂ ਵਿੱਚ ਸਿਰ ਦੇ ਕੇ ਬੈਠ ਜਾਂਦੀ ਹੈ। ਸਾਹਿਬ ਕਮਰੇ ਵਿੱਚ ਜਾ ਕੇ ਬਹੁਤ ਰੋਂਦਾ ਹੈ ਤੇ ਕਹਿੰਦਾ ਹੈ, ਕਿਹੋ ਜਿਹੀ ਔਰਤ ਨਾਲੋਂ ਤਾਂ ਮੇਰਾ ਵਿਆਹ ਹੀ ਨਾ ਹੋਇਆ ਹੁੰਦਾ।
ਮੈਂ ਦੇਸ਼ ਲਈ ਲੜਦਾ ਹੋਇਆ ਦੁਸ਼ਮਣ ਦੀ ਗੋਲੀ ਖਾ ਕੇ ਮਰ ਜਾਂਦਾ ਤਾਂ ਸ਼ਹੀਦ ਬਣ ਜਾਣਾ ਸੀ। ਇਹੋ ਜਿਹੀ ਜਲਾਲਤ ਭਰੀ ਜ਼ਿੰਦਗੀ ਜਿਉਣ ਨਾਲੋਂ ਤਾਂ ਚੰਗਾ ਸੀ। ਤੇ ਉਹ ਬੈੱਡ 'ਤੇ ਲੰਮਾ ਪੈ ਗਿਆ। ਦੀਪੀ ਉੱਠ ਕੇ ਅੰਦਰ ਆਉਂਦੀ ਹੈ ਤੇ ਬੈੱਡ ਕੋਲ ਥੱਲੇ ਬਹਿ ਕੇ ਸਾਹਿਬ ਦੇ ਪੈਰ ਫੜ ਕੇ ਕਹਿੰਦੀ ਹੈ ਕਿ ਸਾਹਿਬ ਜੀ, ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਨੂੰ ਤੇ ਬੱਚਿਆਂ ਨੂੰ ਛੱਡ ਕੇ ਨਹੀਂ ਜਾ ਸਕਦੀ। ਸਾਹਿਬ ਨੇ ਕਿਹਾ, ਮੈਨੂੰ ਤਾਂ ਤੂੰ ਪਹਿਲਾਂ ਹੀ ਛੱਡ ਦਿੱਤਾ ਤੇ ਮੇਰੇ ਬੱਚੇ ਵੀ ਤੇਰੇ ਕੁਛ ਨਹੀਂ ਲੱਗਦੇ, ਤੂੰ ਆਪਣੇ ਉਸ ਆਸ਼ਿਕ ਦੇ ਘਰ ਜਾ, ਉਹਨੇ ਜਲਦੀ ਹੀ ਜੇਲ੍ਹ ਤੋਂ ਛੁੱਟ ਕੇ ਘਰ ਆ ਜਾਣਾ ਹੈ, ਉਸ ਨੂੰ ਛੁਡਾਉਣ ਲਈ ਤੂੰ ਕੁਛ ਕਰ ਤਾਂ ਜੋ ਉਹ ਛੇਤੀ ਬਾਹਰ ਆ ਸਕੇ। ਇੰਨੇ ਨੂੰ ਫੋਨ ਦੀ ਬੈਲ ਵੱਜੀ ਤਾਂ ਸਾਹਿਬ ਨੇ ਫੋਨ ਚੁੱਕਿਆ। ਅੱਗੋਂ ਪ੍ਰੀਤ ਬੋਲੀ। ਸਾਹਿਬ ਜੀ ਦੀ ਆਵਾਜ਼ ਸੁਣ ਕੇ ਉਸਨੇ ਸਤਿ ਸ਼੍ਰੀ ਅਕਾਲ ਬੁਲਾਈ ਤੇ ਹਾਲ ਚਾਲ ਪੁੱਛਦੀ ਕਹਿੰਦੀ, ਭਾਜੀ ਤੁਸੀਂ ਵਿਆਹ 'ਤੇ ਕਦੋਂ ਆ ਰਹੇ ਹੋ? ਸਾਹਿਬ ਕਹਿੰਦਾ ਕਿ ਮੈਨੂੰ ਤਾਂ ਛੁੱਟੀ ਨਹੀਂ ਮਿਲੀ, ਬੱਚਿਆਂ ਦੇ ਵੀ ਸਤੰਬਰ ਟੈਸਟ ਆ ਗਏ, ਇਸ ਕਰਕੇ ਦੀਪੀ ਇਕੱਲੀ ਹੀ ਆਏਗੀ। ਪ੍ਰੀਤ ਕਹਿੰਦੀ, ਭਾਜੀ ਐਵੇਂ ਕਿਵੇਂ ਛੁੱਟੀ ਨਹੀਂ ਮਿਲੀ, ਇੱਕੋ ਇੱਕ ਜੀਜਾ ਹੈ ਸਾਡਾ, ਤੁਹਾਨੂੰ ਛੁੱਟੀ ਨਾ ਮਿਲੀ ਤਾਂ ਅਸੀਂ ਵਿਆਹ ਹੀ ਅੱਗੇ ਪਾ ਲਵਾਂਗੇ, ਦੀਪੀ ਨਾਲ ਗੱਲ ਕਰਾ ਦਿਓ ਭਾਜੀ। ਸਾਹਿਬ ਕਹਿੰਦਾ ਉਹ ਘਰ ਨਹੀਂ, ਬਾਅਦ ਵਿੱਚ ਗੱਲ ਕਰ ਲੈਣਾ, ਤੇ ਉਹ ਫੋਨ ਕੱਟ ਦਿੰਦਾ ਏ। ਪ੍ਰੀਤ ਸੋਚਦੀ ਹੈ ਕਿ ਦੀਪੀ ਦੀ ਜ਼ਿੰਦਗੀ ਵਿੱਚ ਜ਼ਰੂਰ ਕੋਈ ਪ੍ਰੋਬਲਮ ਹੈ। ਭਾਜੀ ਦੀਪ ਤੋਂ ਬਿਨਾਂ ਬੋਲਦੇ ਨਹੀਂ ਸਨ, ਹੁਣ ਕਿਵੇਂ ਦੀਪੀ ਦੀਪੀ ਕਰ ਰਹੇ ਸੀ, ਅਖੇ ਦੀਪੀ ਇਕੱਲੀ ਵਿਆਹ 'ਤੇ ਆਵੇਗੀ। ਮੈਨੂੰ ਭੂਆ ਨਾਲ ਗੱਲ ਕਰਨੀ ਪੈਣੀ ਹੈ। ਉਹ ਭੂਆ ਵੱਲ ਜਾ ਕੇ ਸਾਰੀ ਗੱਲ ਆਪਣੀ ਭੂਆ ਨੂੰ ਦੱਸ ਕੇ ਕਹਿੰਦੀ ਹੈ, ਭੂਆ ਤੁਸੀਂ ਤੇ ਫੁੱਫੜ ਜੀ ਦੀਪੀ ਕੋਲ ਜਾਓ, ਜਲੰਧਰ ਕਿਹੜਾ ਦੂਰ ਹੈ, ਮੈਨੂੰ ਤਾਂ ਡਰ ਲੱਗਦਾ ਕਿਤੇ ਦੀਪੀ ਦਾ ਘਰ ਨਾ ਬਰਬਾਦ ਹੋ ਜਾਵੇ। ਜੋਗਾ ਸਿੰਘ ਘਰ ਆਇਆ ਤਾਂ ਭਜਨ ਕੌਰ ਉਸ ਨੂੰ ਕਹਿੰਦੀ ਹੈ ਕਿ ਪ੍ਰੀਤ ਨੇ ਦੀਪੀ ਨੂੰ ਫੋਨ ਕਰਿਆ ਸੀ, ਉਹ ਕਹਿੰਦੀ ਸੀ ਮੈਨੂੰ ਲੱਗਦਾ ਹੈ ਕਿ ਦੀਪੀ ਤੇ ਪ੍ਰਾਹੁਣੇ ਵਿੱਚ ਕੋਈ ਗੱਲ ਹੋਈ ਹੈ। ਪ੍ਰਾਹੁਣਾ ਕਹਿੰਦਾ ਸੀ ਕਿ ਦੀਪੀ ਇਕੱਲੀ ਵਿਆਹ 'ਤੇ ਆਏਗੀ, ਮੈਂ ਤੇ ਬੱਚਿਆਂ ਨੇ ਨਹੀਂ ਆਉਣਾ। ਉਹ ਕਹਿੰਦੀ ਹੈ ਕਿ ਤੁਸੀਂ ਦੋਵੇਂ ਉਸ ਕੋਲ ਆ ਜਾਓ, ਕਿਤੇ ਗੱਲ ਜ਼ਿਆਦਾ ਨਾ ਵੱਧ ਜਾਵੇ ਤੇ ਦੀਪੀ ਦਾ ਘਰ ਨਾ ਖਰਾਬ ਹੋ ਜਾਵੇ। ਜੋਗਾ ਸਿੰਘ ਭਜਨ ਕੌਰ ਨੂੰ ਗੁੱਸੇ ਨਾਲ ਕਹਿੰਦਾ ਹੈ ਕਿ ਇਸ ਕੁੜੀ ਨੂੰ ਨਾ ਅਕਲ ਆਈ, ਪ੍ਰਾਹੁਣਾ ਚੰਗਾ ਨੌਕਰੀ ਵਾਲਾ ਮਿਲ ਗਿਆ, ਬਾਲ ਬੱਚੇ ਵੀ ਹੋ ਗਏ, ਹੁਣ ਕੀ ਹੋ ਗਿਆ, ਤੂੰ ਫੋਨ 'ਤੇ ਗੱਲ ਕਰ ਲੈ, ਆਪਾਂ ਕਿੱਥੇ ਜਾਵਾਂਗੇ। ਭਜਨ ਕੌਰ ਪ੍ਰੀਤ ਨੂੰ ਦੀਪੀ ਦਾ ਫੋਨ ਨੰਬਰ ਮਿਲਾਉਣ ਲਈ ਕਹਿੰਦੀ ਹੈ। ਪ੍ਰੀਤ ਫੋਨ ਮਿਲਾਉਂਦੀ ਤਾਂ ਉੱਧਰੋਂ ਕਿਸੇ ਨੇ ਫੋਨ ਚੁੱਕਿਆ, ਪਰ ਆਵਾਜ਼ ਸੁਣ ਫੋਨ ਕੱਟ ਦਿੱਤਾ। ਦੁਬਾਰਾ ਫਿਰ ਮਿਲਾਇਆ ਤਾਂ ਫਿਰ ਕਿਸੇ ਨੇ ਨਾ ਚੁੱਕਿਆ। ਭਜਨ ਕੌਰ ਕਹਿੰਦੀ, ਕੀ ਗੱਲ, ਫੋਨ ਮਿਲਦਾ ਨਹੀਂ? ਤਾਂ ਭਜਨ ਕੌਰ ਕਹਿੰਦੀ, ਮਿਲ ਤਾਂ ਜਾਂਦਾ ਪਰ ਚੁੱਕਦੇ ਨਹੀਂ। ਬਚਨ ਕੌਰ ਕਹਿੰਦੀ, ਕਿਤੇ ਗਏ ਹੋਣੇ ਨੇ, ਥੋੜ੍ਹਾ ਰੁਕ ਕੇ ਕਰ ਲਿਓ। ਪ੍ਰੀਤ ਹੌਲੀ ਜਿਹੀ ਭੂਆ ਨੂੰ ਕਹਿੰਦੀ ਹੈ ਕਿ ਤੁਸੀਂ ਜਾਓ, ਮੈਨੂੰ ਤਾਂ ਲੱਗਦਾ ਕੁਛ ਗਲਤ ਨਾ ਹੋ ਜਾਏ। ਭਜਨ ਕੌਰ ਘਬਰਾਈ ਹੋਈ ਘਰ ਆਉਂਦੀ ਹੈ ਤੇ ਜੋਗਾ ਸਿੰਘ ਨੂੰ ਕਹਿੰਦੀ ਹੈ, ਉਹ ਤਾਂ ਫੋਨ ਹੀ ਨਹੀਂ ਚੁੱਕਦੇ, ਇੱਕ ਵਾਰ ਚੁੱਕ ਕੇ ਕੱਟ ਦਿੱਤਾ ਤੇ ਮੁੜ ਚੁੱਕਿਆ ਹੀ ਨਹੀਂ। ਜੋਗਾ ਸਿੰਘ ਨੇ ਕਿਹਾ, ਚੱਲ ਮੈਂ ਜਾ ਆਉਂਦਾ ਸਵੇਰੇ, ਤੂੰ ਨਾਲ ਜਾਵੇਂਗੀ ਤਾਂ ਭਾਜੀ ਹੋਰਾਂ ਨੂੰ 100 ਸਵਾਲ ਪੁੱਛਣਗੇ, ਮੈਂ ਤੇਰੇ ਪੇਕੇ ਜਾਣ ਦਾ ਕਹਿ ਕੇ ਚਲਾ ਜਾਵਾਂਗਾ, ਨਹੀਂ ਤਾਂ ਐਵੇਂ ਸਾਰੇ ਗੱਲਾਂ ਕਰਨਗੇ। ਭਜਨ ਕੌਰ ਕਹਿੰਦੀ ਕਿ ਆਹੋ ਤੁਸੀਂ ਆ ਜਾਓ, ਮੈਨੂੰ ਤਾਂ ਡਰ ਪਿਆ ਲੱਗਦਾ ਕਿ ਦੀਪੀ ਨੂੰ ਪਤਾ ਨਹੀਂ, ਜੇ ਉਹ ਆਪਣੇ ਘਰ ਚਲੀ ਗਈ ਤਾਂ ਸਾਰੇ ਪੁੱਛਣਗੇ ਕਿ ਇਕੱਲੀ ਕਿਉਂ ਆਈ ਹੈ। ਤਾਂ ਕਰਕੇ ਉਹ ਸੋਚਦੀ ਹੈ ਕਿ ਜਿਵੇਂ ਜਿਵੇਂ ਕਰਕੇ ਸਾਹਿਬ ਤੋਂ ਮਾਫੀ ਮੰਗ ਲਵਾਂ। ਉਹ ਰੋਂਦੀ ਹੋਈ ਸਾਹਿਬ ਨੂੰ ਕਹਿੰਦੀ ਹੈ ਕਿ ਸਾਹਿਬ ਜੀ ਮੈਨੂੰ ਮਾਫ ਕਰ ਦਿਓ, ਮੈਂ ਕਿੱਥੇ ਜਾਵਾਂਗੀ, ਜਿੱਥੇ ਤੇਰਾ ਦਿਲ ਕਰਦਾ ਉੱਥੇ ਚਲੀ ਜਾ, ਹੁਣ ਮੇਰੇ ਦਿਲ ਵਿੱਚ ਤੇਰੇ ਲਈ ਕੋਈ ਜਗ੍ਹਾ ਨਹੀਂ। ਦੀਪੀ ਫਿਰ ਦੂਜੇ ਕਮਰੇ 'ਚ ਜਾ ਕੇ ਬੈੱਡ 'ਤੇ ਲੇਟ ਗਈ ਤੇ ਸੋਚਦੀ ਹੈ, ਹੁਣ ਮੈਂ ਕੀ ਕਰਾਂ, ਕਿਵੇਂ ਕਰਕੇ ਸਾਹਿਬ ਜੀ ਨੂੰ ਕਰਾਂ ਕਿ ਸਾਹਿਬ ਜੀ ਮੰਨ ਜਾਣ। ਸਾਹਿਬ ਬੱਚਿਆਂ ਦੀ ਵੈਨ ਦੀ ਆਵਾਜ਼ ਸੁਣ ਕੇ ਬੱਚਿਆਂ ਨੂੰ ਵੈਨ ਤੋਂ ਲੈ ਆਉਂਦਾ, ਉਹਨਾਂ ਦੇ ਕੱਪੜੇ ਬਦਲਦਾ ਤੇ ਬੱਚੇ ਕਹਿੰਦੇ ਹਨ ਕਿ ਪਾਪਾ ਜੀ, ਮੰਮੀ ਜੀ ਕਿੱਥੇ ਹਨ? ਸਾਹਿਬ ਕਹਿੰਦਾ ਕਿ ਤੁਹਾਡੀ ਮੰਮੀ ਨੂੰ ਬੁਖਾਰ ਹੈ, ਤੁਸੀਂ ਉਸ ਕੋਲ ਨਹੀਂ ਜਾਣਾ, ਨਹੀਂ ਤਾਂ ਤੁਹਾਨੂੰ ਵੀ ਬੁਖਾਰ ਹੋ ਜਾਵੇਗਾ। ਬਿਮਾਰ ਹੋਣ ਕਰਕੇ ਮੰਮੀ ਨੇ ਰੋਟੀ ਨਹੀਂ ਪਕਾਈ, ਇਸ ਕਰਕੇ ਆਪਾਂ ਬਾਹਰੋਂ ਰੋਟੀ ਖਾਣ ਚੱਲਦੇ ਹਾਂ। ਸਾਹਿਬ ਬੱਚਿਆਂ ਨੂੰ ਲੈ ਕੇ ਰੋਟੀ ਖਾਣ ਲਈ ਹੋਟਲ ਵਿੱਚ ਚਲਾ ਜਾਂਦਾ ਹੈ। ਸਾਹਿਬ ਦੇ ਸਕੂਟਰ ਲੈ ਕੇ ਨਿਕਲਣ ਦੀ ਦੇਰ ਸੀ ਕਿ ਦੀਪੀ ਰਸੋਈ 'ਚ ਜਾ ਕੇ ਸਵੇਰ ਦੀਆਂ ਪਈਆਂ ਦੋ ਰੋਟੀਆਂ ਖਾ ਕੇ ਨਾਲ ਦੁੱਧ ਦਾ ਗਲਾਸ ਪੀ ਫਿਰ ਕਮਰੇ ਵਿੱਚ ਆ ਕੇ ਪੈ ਜਾਂਦੀ। ਫੋਨ ਦੀ ਘੰਟੀ ਵੱਜਦੀ ਪਰ ਦੀਪੀ ਫੋਨ ਨਹੀਂ ਚੁੱਕਦੀ। ਸੋਚਦੀ, ਜੇ ਸਾਹਿਬ ਜੀ ਆ ਗਏ ਤਾਂ ਕਹਿਣਗੇ ਪਤਾ ਨਹੀਂ ਕਿਸ ਨੂੰ ਫੋਨ ਕਰ ਰਹੀ ਸੀ। ਸਾਹਿਬ ਬੱਚਿਆਂ ਨੂੰ ਰੋਟੀ ਖਵਾ ਕੇ ਰਾਤ ਲਈ ਵੀ ਪੈਕ ਕਰਾ ਕੇ ਲੈ ਆਉਂਦਾ। ਉਸ ਨੂੰ ਕਹਿੰਦਾ ਕਿ ਸਵੇਰੇ 6 ਵਜੇ ਪਰੌਂਠੇ ਬਣਾ ਦੇਣੇ, ਮੈਂ ਆ ਕੇ ਲੈ ਜਾਵਾਂਗਾ। ਉਹ ਘਰ ਆ ਕੇ ਬੱਚਿਆਂ ਨੂੰ ਟਿਊਸ਼ਨ ਟੀਚਰ ਕੋਲ ਛੱਡ ਆਉਂਦਾ ਤੇ ਮੈਡਮ ਨੂੰ ਕਹਿੰਦਾ, ਬੱਚੇ ਸਕੂਲ ਤੋਂ ਬਾਅਦ ਮੈਂ ਛੱਡ ਜਾਵਾਂ ਕਰਾਂਗਾ, ਤੁਸੀਂ ਇਸ ਨੂੰ ਹੋਮਵਰਕ ਤੇ ਰਿਵੀਜ਼ਨ ਵੀ ਕਰਾ ਦਿਆ ਕਰੋ ਤੇ ਸ਼ਾਮ ਨੂੰ 7 ਵਜੇ ਲੈ ਜਾਇਆ ਕਰਾਂਗਾ। ਬੱਚਿਆਂ ਨੂੰ ਛੱਡ ਕੇ ਉਹ ਆਪ ਗੁਰਦੁਆਰਾ ਸਾਹਿਬ ਚਲਾ ਜਾਂਦਾ। ਉੱਥੇ ਮੱਥਾ ਟੇਕ ਕੇ ਅਰਦਾਸ ਕਰਦਾ, ਵਾਹਿਗੁਰੂ ਜੀ ਮੈਨੂੰ ਰਸਤਾ ਵਿਖਾਓ, ਮੈਂ ਕੀ ਕਰਾਂ? ਤੁਹਾਡੀ ਹਜ਼ੂਰੀ ਵਿੱਚ ਉਸ ਨਾਲ ਆਨੰਦ ਕਾਰਜ ਹੋਏ ਹਨ, ਉਸ ਨੂੰ ਛੱਡ ਵੀ ਕਿਵੇਂ ਸਕਦਾ ਹਾਂ? ਪਰ ਉਸਨੇ ਜੋ ਗਲਤੀ ਕੀਤੀ ਹੈ ਉਹ ਵੀ ਮਾਫ਼ ਕਰਨ ਵਾਲੀ ਨਹੀਂ। ਮੇਰਾ ਮਨ ਉਸ ਨਾਲ ਰਹਿਣ ਨੂੰ ਨਹੀਂ ਮੰਨਦਾ। ਹੇ ਵਾਹਿਗੁਰੂ ਜੀ, ਮੈਨੂੰ ਦੁਬਿਧਾ ਚੋਂ ਕੱਢੋ। ਤੇ ਮੱਥਾ ਟੇਕ ਕੇ ਉੱਥੇ ਬੈਠ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗ ਪਿਆ। ਉਸਦੇ ਉੱਥੇ ਬੈਠਦਿਆਂ ਹੀ ਰਹਿਰਾਸ ਦਾ ਪਾਠ ਸ਼ੁਰੂ ਹੋ ਗਿਆ। ਉਸ ਵਿੱਚ ਜਦੋਂ ਤੁਕ ਆਈ, ਖਸਮ ਸਾਰੇ ਤੇ ਕਮਜ਼ਾਤ, ਤਾਂ ਸਾਹਿਬ ਸੋਚਦਾ ਕਿ ਗੁਰੂ ਸਾਹਿਬ ਵੀ ਗੁਰਬਾਣੀ ਵਿੱਚ ਕਹਿ ਰਹੇ ਹਨ। ਭਾਵੇਂ ਕਿ ਉਹਨਾਂ ਨੇ ਇੱਥੇ ਖਸਮ ਪਰਮਾਤਮਾ ਨੂੰ ਕਿਹਾ ਹੈ, ਪਰ ਇਹ ਤੁਕ ਇੱਕ ਇਸਤਰੀ ਤੇ ਵੀ ਢੁਕਦੀ ਹੈ। ਆਪਣੇ ਖਸਮ ਨੂੰ ਛੱਡ ਕੇ ਜਾਣ ਵਾਲੀ ਔਰਤ ਲਈ ਵੀ ਇਹ ਸ਼ਬਦ ਵਰਤੇ ਜਾਂਦੇ ਹਨ। ਦੀਪੀ ਸੋਚਦੀ ਹੈ ਕਿ ਸਾਹਿਬ ਜੀ ਬੱਚਿਆਂ ਨੂੰ ਲੈ ਕੇ ਪਤਾ ਨਹੀਂ ਕਿੱਥੇ ਚਲੇ ਗਏ। ਕਿਤੇ ਕਹਿੰਦੇ ਹੋਣਗੇ ਕਿ ਇਹ ਘਰੋਂ ਨਹੀਂ ਗਈ ਤਾਂ ਮੈਂ ਹੀ ਚਲਾ ਜਾਂਦਾ। ਜੇ ਉਹ ਬੱਚਿਆਂ ਨੂੰ ਲੈ ਕੇ ਕਿਤੇ ਚਲੇ ਗਏ ਤਾਂ ਮੈਂ ਉਹਨਾਂ ਨੂੰ ਕਿੱਥੋਂ ਲੱਭਾਂਗੀ? ਪਰ ਡਿਊਟੀ ਤਾਂ ਇੱਥੇ ਹੀ ਹੈ, ਹੋਰ ਜਾਣਗੇ ਵੀ ਕਿੱਥੇ? ਉਹ ਉੱਠ ਕੇ ਰਸੋਈ ਵਿੱਚ ਜਾਂਦੀ ਹੈ ਤਾਂ ਉੱਥੇ ਹੀ ਉਹ ਸਬਜ਼ੀ ਰੋਟੀ ਪਈ ਵੇਖਦੀ। ਉਸਦਾ ਦਿਲ ਕਰਦਾ ਕਿ ਉਹ ਰੋਟੀ ਖਾ ਲਵੇ, ਪਰ ਫਿਰ ਸੋਚਦੀ ਹੈ ਕਿ ਸਾਹਿਬ ਜੀ ਰੱਖ ਕੇ ਗਏ, ਉਹਨਾਂ ਨੂੰ ਪਤਾ ਲੱਗ ਜਾਵੇਗਾ। ਉਹਨਾਂ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਕਿ ਮੈਂ ਕੁਝ ਖਾਧਾ ਹੈ। ਉਹ ਸਮਝਣ ਕਿ ਮੈਂ ਕੁਝ ਖਾਧਾ ਹੀ ਨਹੀਂ, ਤਾਂ ਹੀ ਉਹ ਮੈਨੂੰ ਮਾਫ਼ ਕਰਨਗੇ। ਪਰ ਮੈਨੂੰ ਭੁੱਖ ਵੀ ਬਹੁਤ ਲੱਗੀ ਹੈ, ਮੈਂ ਕੁਝ ਖਾਧੇ ਬਿਨਾਂ ਰਹਿ ਵੀ ਨਹੀਂ ਸਕਦੀ। ਜੇ ਰੋਟੀ ਪਕਾਈ ਤਾਂ ਉੱਤੋਂ ਸਾਹਿਬ ਜੀ ਨਾ ਆ ਜਾਣ। ਫਿਰ ਉਹ ਬਿਸਕੁਟ ਦਾ ਪੈਕਟ ਤੇ ਦੁੱਧ ਲੈ ਕੇ ਅੰਦਰ ਜਾ ਕੇ ਖਾਣ ਲੱਗ ਪਈ। ਸਾਹਿਬ ਬੱਚਿਆਂ ਦੀ ਟਿਊਸ਼ਨ ਖਤਮ ਹੋਣ ਤੇ ਬੱਚਿਆਂ ਨੂੰ ਲੈ ਕੇ ਘਰ ਆ ਗਿਆ। ਉਹਨਾਂ ਲਈ ਰੋਟੀ ਗਰਮ ਕਰਕੇ ਪਾਉਣ ਲੱਗਾ ਤਾਂ ਸੁਖਦੀਪ ਰੋਂਦਾ ਹੋਇਆ ਕਹਿੰਦਾ ਕਿ ਮੈਂ ਮੰਮੀ ਕੋਲ ਜਾਣਾ। ਸਾਹਿਬ ਉਸ ਨੂੰ ਕਹਿੰਦਾ ਕਿ ਮੰਮੀ ਬਿਮਾਰ ਹੈ, ਜੇ ਤੂੰ ਉਸ ਕੋਲ ਗਿਆ ਤਾਂ ਤੂੰ ਵੀ ਬਿਮਾਰ ਹੋ ਜਾਵੇਂਗਾ, ਫਿਰ ਡਾਕਟਰ ਤੈਨੂੰ ਟੀਕਾ ਲਾਵੇਗਾ। ਉਹ ਟੀਕੇ ਤੋਂ ਡਰਦਾ ਚੁੱਪ ਕਰਕੇ ਰੋਟੀ ਖਾਣ ਲੱਗ ਪਿਆ। ਰੋਟੀ ਖਾ ਕੇ ਸਾਹਿਬ ਭਾਂਡੇ ਧੋਣ ਲੱਗਾ ਤਾਂ ਦੀਪੀ ਆਵਾਜ਼ ਸੁਣ ਕੇ ਆ ਗਈ। ਰੋਂਦੀ ਹੋਈ ਕਹਿੰਦੀ, ਸਾਹਿਬ ਜੀ ਮੈਨੂੰ ਮਾਫ਼ ਕਰ ਦਿਓ, ਜੇ ਮੇਰੇ ਹੱਥ ਦੀ ਰੋਟੀ ਨਹੀਂ ਖਾਣੀ ਮੈਨੂੰ ਭਾਂਡੇ ਤਾਂ ਧੋਣ ਦਿਓ। ਸਾਹਿਬ ਕਹਿੰਦਾ, ਮੈਂ ਤੇਰੇ ਮਗਰਮੱਛ ਵਾਲੇ ਹੰਝੂਆਂ ਨੂੰ ਸਮਝਦਾ ਹਾਂ ਤੇ ਮੈਨੂੰ ਤੇਰੇ ਤੋਂ ਘਿਣ ਆਉਂਦੀ ਹੈ। ਉਹ ਉਸ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਕਿਹਾ ਸੀ ਮੇਰੇ ਘਰੋਂ ਚਲੀ ਜਾ, ਤੈਨੂੰ ਬਰਦਾਸ਼ਤ ਨਹੀਂ ਕਰ ਸਕਦਾ, ਮੇਰੇ ਸਬਰ ਦਾ ਪਿਆਲਾ ਭਰ ਗਿਆ ਹੈ। ਜੇ ਮੈਂ ਤੈਨੂੰ ਪਿਆਰ ਕੀਤਾ ਜੀ ਜਾਨ ਤੋਂ ਕੀਤਾ, ਹੁਣ ਮੈਨੂੰ ਤੇਰੇ ਨਾਲ ਨਫ਼ਰਤ ਹੈ। ਮੇਰੀ ਆਦਤ ਨਹੀਂ ਕੋਈ ਵੀ ਕੰਮ ਅਧੂਰਾ ਕਰਨ ਦੀ, ਹੁਣ ਮੈਂ ਤੇਰੀ ਸ਼ਕਲ ਵੀ ਨਹੀਂ ਵੇਖਣਾ ਚਾਹੁੰਦਾ, ਇੱਥੋਂ ਦਫਾ ਹੋ ਜਾ। ਦੀਪੀ ਕਮਰੇ ਵਿੱਚ ਜਾਂਦੀ ਹੈ ਤੇ ਹੁਣ ਉਹ ਸੱਚਮੁੱਚ ਹੀ ਰੋਣ ਲੱਗ ਪਈ। ਉਸ ਨੂੰ ਅਹਿਸਾਸ ਹੋ ਗਿਆ ਸੀ ਕਿ ਸਾਹਿਬ ਜੀ ਨੇ ਮੈਨੂੰ ਮਾਫ਼ ਨਹੀਂ ਕਰਨਾ, ਨਾ ਹੀ ਘਰ ਵਿੱਚ ਰਹਿਣ ਦੇਣਾ। ਮੈਂ ਹੁਣ ਕਿੱਥੇ ਜਾਵਾਂਗੀ? ਇਹ ਸੋਚ ਉਸ ਨੂੰ ਘਬਰਾਹਟ ਹੋਣ ਲੱਗੀ। ਸਾਹਿਬ ਨੇ ਭਾਂਡੇ ਧੋ ਕੇ ਆਪਣਾ ਤੇ ਬੱਚਿਆਂ ਦਾ ਦੁੱਧ ਪਾਇਆ ਤੇ ਆਪਣੇ ਕਮਰੇ ਵਿੱਚ ਜਾ ਬੱਚਿਆਂ ਨੂੰ ਦੁੱਧ ਪਿਆ ਆਪਣੀਆਂ ਦੋਹਾਂ ਬਾਹਾਂ 'ਤੇ ਉਹਨਾਂ ਨੂੰ ਲਿਟਾ ਕੇ ਸੁਲਾਉਣ ਲੱਗਾ। ਬੱਚੇ ਸੌਂ ਗਏ, ਪਰ ਉਸ ਨੂੰ ਨੀਂਦ ਕਿੱਥੇ ਆ ਰਹੀ ਸੀ। ਉਹ ਸੋਚਦਾ ਹੈ ਕਿ ਪਤਾ ਨਹੀਂ ਮੈਂ ਕਿਹੜੇ ਮਾੜੇ ਕਰਮ ਕੀਤੇ, ਜਿਸ ਕਰਕੇ ਇਹੋ ਜਿਹੀ ਔਰਤ ਮੇਰੀ ਜ਼ਿੰਦਗੀ ਵਿੱਚ ਆਈ।